ਕਹਿੰਦੇ ਨਾ ਦਾਣੇ ਦਾਣੇ ਤੇ ਮੋਹਰ ਲੱਗੀ ਹੁੰਦੀ, ਤੇ ਕੁਝ ਚੌਲਾਂ ਤੇ ਮੇਰੀ ਵੀ ਲੱਗੀ।
ਕਾਲਾ ਸਿੰਘ।
ਕਾਲਾ ਰੇਸ਼ਮ ਸਿੰਘ।
ਰੇਸ਼ਮ ਸਿੰਘ।
ਆਈਓ ਇਹਦਾ ਮੂੰਹ ਮੁਲਾਇਮ ਮੁਲਾਇਮ ਜਿਹਾ ਲੱਗਣ ਡਿਆ।
ਕੰਮ ਘੱਟ ਕਰਦਾ।
ਅਸੀਂ ਖਾ ਗਏ ਫੋਰਸ ਰੋਟੀ ਪਾਣੀ, ਫਿਰ ਲੱਗ ਪਈ ਫਿਰ ਕੰਮ ਨੂੰ। ਕਹਿੰਦੇ ਤੁਰੀ ਤੇ ਕੀੜੀ ਮਾਰਨੀ।
ਇੱਥੇ ਸੁੱਟ ਦੇ।
ਲਓ ਜੀ, ਮੈਂ ਕਿਹਾ ਸੀ ਜੈ ਜਵਾਨ ਤੇ ਜੈ ਕਿਸਾਨ।
ਭਗਤਾਂ ਦਾ ਮੰਦਿਰ ਵਿਖਾਉਂਦੇ ਆਜੋ।
ਇਹ ਕਿਸਾਨ ਜਿਹੜਾ ਭਗਤਾਂ ਦਾ ਮੰਦਿਰ ਵਿਖਾਉਣ ਡਿਆ ਤੇ ਮਗਰਲੇ ਬੰਨੇ ਜਵਾਨ ਆਰਮੀ ਦਾ। ਇਹਨਾਂ ਤੇ ਇਹਨੇ ਫਟੀਕ ਫੌਜ ਚ ਨਹੀਂ ਕੀਤੀ ਹੋਣੀ। ਜੋ ਛਾਂ ਬੋਹੜ ਨੇ ਦੇਣੀ ਹੈ ਔਰ ਜੋ ਮਾਣ ਸਿਰ ਤੇ ਬਜ਼ੁਰਗਾਂ ਨੇ ਦੇਣਾ, ਉਹ ਕੋਈ ਨਹੀਂ ਦੇ ਸਕਦਾ। ਇਹ ਬੋਹੜ ਤੇ ਬਜ਼ੁਰਗ ਤੇ ਧਾਗੇ ਦੀ ਮਾਲਾ।
ਨਹੀਂ, ਜਿਵੇਂ ਪੈਪ ਆ, ਪੈਪ ਦੇ ਵਿੱਚ ਮੋਟਰ ਪਾਈ ਆਪਾਂ।
ਹਾਂ, ਮੋਟਰ ਨਹੀਂ ਵੱਖਰੀ ਨਹੀਂ ਹੁੰਦੀ
ਭਾਊ, ਇਹ ਕੰਮ ਨਹੀਂ ਕਰਦੇ, ਗੱਲਾਂ ਮਾਰੀ ਜਾਂਦੇ ਆ।
ਮੋਟਰ, ਉਹਦੇ ਵਿੱਚ ਵਲੀਆਂ ਹੋਈਆਂ ਸੀ।
ਹਾਂ,
ਜਦੋਂ ਮੋਟਰ ਬਾਹਰ ਕੱਢੀ ਨਾ ਅਸੀਂ, ਉਹਦੇ ਵਿੱਚੋਂ ਕੱਢਿਆ ਬਾਹਰ।
ਅੱਛਾ। ਨਹੀਂ, ਮੋਟਰ ਦੇ ਨਾਲ ਕਿਸ ਤਰ੍ਹਾਂ ਵਲੀਆਂ ਗਈਆਂ?
ਪਤਾ ਨਹੀਂ ਕਿਹੜੇ ਹਿਸਾਬ ਨਾਲ।
ਪੈਪ ਦੇ ਵਿੱਚ ਮੰਨ ਲਾ ਜਾਂ ਪੈਪ ਦੇ ਘੇਰੇ।
ਆਹ ਲਓ ਜੀ, ਪੂਰਾ ਬ੍ਰਿਗੇਡ ਲੱਗਾ ਕੰਮ ਤੇ। ਅਰੇ ਸਾਡੇ ਭਾਊ ਨੇ ਜਗ੍ਹਾ ਲਈ ਆ, ਭਾਊ ਦਾ ਘਰ ਆ ਸਾਹਮਣੇ। ਇਹ ਇਹਨੂੰ ਬੜਾ ਟੁੰਬਦੀ ਆ।
ਇਹ ਤੇ ਮੇਰੇ ਹਿਸਾਬ ਨਾਲ ਹੋਣੀ ਸੱਤਰ ਅੱਸੀ ਫੁੱਟ ਉੱਚੀ ਤੇ।
ਇੱਕ ਵਾਰੀ ਨਾ ਦੀਵਾਲੀ ਵਾਲੇ ਦਿਨ ਇੱਥੇ ਹਵਾਈ ਚਲਾਈ ਗਏ ਨੇ, ਉਹ ਫਸ ਗਈ ਜਾ ਕੇ ਉੱਤੇ ਅੱਗ ਲੱਗ ਗਈ। ਰਸਤੇ 'ਚ ਮੈਂ ਆਉਣ ਡਿਆ ਤੇ ਲਾਇਬ੍ਰੇਰੀ ਕੁੱਤਾ ਬੈਠਾ ਸੀ ਕਿਸੇ ਦਾ, ਤੇ ਉਹਨੇ ਜ਼ਬਾਨ ਕੱਢੀ ਸੀ ਵਿਚਾਰੇ ਨੇ, ਤੇ ਉਹਦਾ ਬੁਰਾ ਹਾਲ ਸੀ। ਰਾਤ ਮੇਰੇ ਆਪ ਦੇ ਡੌਗੀ ਸੀ, ਉਹਨਾਂ ਦਾ ਵੀ ਬਹੁਤ ਮੰਦੀ ਹਾਲਤ ਸੀ। ਇਹ ਗਰਮੀ ਹੋਰ ਤਰੀਕੇ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਤੇ ਅੱਜ ਦਾ ਵਲੌਗ ਲੈ ਕੇ ਹਾਜ਼ਰ ਮੈਂ ਤੁਹਾਡੇ ਨਾਲ।
ਹਾਂਜੀ,
ਉਹਦੇ ਮੇਰਾ ਦੋਸਤ ਆ ਤੇ ਉਹਨੇ ਜਗ੍ਹਾ ਨਵੀਂ ਲਈ ਆ, ਉੱਥੇ ਅਸੀਂ ਡਏ ਆ ਕੋਈ ਖੇਡਾਂ ਖੇਡਣਾ, ਕੰਧਾਂ ਕੁੰਧਾਂ ਕਰਨਾ, ਤੇ ਮੈਂ ਤੁਹਾਡੇ ਨਾਲ ਪਾਵਾਂ ਸਾਂਝ।
ਬਚਿੱਤਰ। ਹਾਂਜੀ ਹਾਂਜੀ। ਆਹ ਪਰਮਜੀਤ ਦਾ ਬਚਿੱਤਰ ਨਾਲ ਲੱਗਾ ਦਾ ਸਿਸਟਮ ਹੈ। ਇਹ ਵੀ ਥਾਣੇ, ਇਹ ਵੀ ਥਾਣੇ, ਬਚਿੱਤਰ ਵੀ ਥਾਣੇਦਾਰ ਆ।
ਤੇ ਅੱਗੇ ਵੀ ਮੈਂ ਇੱਕ ਵਾਰੀ ਤੁਹਾਡੇ ਨਾਲ ਸਾਂਝ ਪਾਈ ਸੀ ਇਸ ਵਲੌਗ ਦੇ।
ਬਚਿੱਤਰ ਨੂੰ ਮਿਲ ਲਓ।
ਇੱਥੇ ਇੱਕ ਪੁਰਾਣੀ ਆਪਾਂ ਸ਼ੁਰੂ ਕਰਦੇ ਆ ਕਿ ਖਜੂਰ ਪਾਕਿਸਤਾਨ ਦੇ ਟਾਈਮ ਦੀ ਆ। ਇਹ ਖਜੂਰ ਲੋਕਾਂ ਦੀ ਨਿਸ਼ਾਨੀ ਆ। ਇਹ ਸਾਡੀ ਨਿਸ਼ਾਨੀ ਖਜੂਰ, ਇਹ ਆ ਪੁਰਾਣੀ।
ਪਰਲੇ ਬੰਨੇ ਉਹ ਸਾਡੀ ਤੇਰੀ ਹੋਈ ਪੈਣੀ ਨਹੀਂ।
ਇਹ ਭਾਈ ਇਹ ਮਸਜਿਦ ਆ,
ਮੰਦਰ।
ਮੰਦਰ ਮੰਦਰ ਭਗਤਾਂ ਦਾ।
ਮੰਦਰ ਆ, ਇਹ ਪੁਰਾਣਾ ਮੰਦਰ ਆ।
ਮਾਤਾ
ਮੈਂ ਇਹਨੂੰ ਮਸਜਿਦ ਸਮਝਦਾ ਰਿਹਾ। ਤੇ ਇਹ ਆ ਸਾਡੇ ਮਿਸਤਰੀ ਆ ਜਿਹੜੇ ਛੁੱਟੀ ਛੁੱਟੀ ਤੇ ਨਾ ਬੜੇ ਦਿਨਾਂ ਦੀ ਕੀਤੀ ਆ, ਤੇ ਅੱਜ ਦੀ ਛੁੱਟੀ ਕਹਿ ਦਿੰਦਾ ਮੈਂ ਇਹਨਾਂ ਦੀ।
ਗੁੜ ਖਾਣ ਦੇ
ਅੱਜ ਦੀ ਛੁੱਟੀ ਤੇ ਚਲੋ ਇਹਨਾਂ ਦੀ ਖਾਤੇ 'ਚ ਪਈ ਆ।
ਸੱਜਣ ਨਿੱਕੇ ਨਿੱਕੇ ਕੰਮ ਕੱਢਣੇ।
ਤੇ ਮੈਂ ਰੋਟੀ ਰੋਟੀ ਖਾਣ ਕਹਿੰਦੇ ਨਾ ਦਾਣੇ ਦਾਣੇ ਤੇ ਮੋਹਰ ਲੱਗੀ ਹੁੰਦੀ, ਤੇ ਕੁਝ ਚੌਲਾਂ ਤੇ ਮੇਰੀ ਵੀ ਲੱਗੀ। ਭਾਊ ਹੁਣਾਂ ਨੇ ਬਦੋ ਬਦੀ ਮੈਨੂੰ ਆਹ ਜੀ
ਦਾਲ ਵੀ ਆ ਨਾਲ, ਗੁੜ ਵੀ ਆ,
ਦਾਲ ਥੋੜੀ ਗੱਲ ਬਣਾਉ।
ਆ ਜਾ ਆਹ ਗੁੜ ਵੀ ਆ,
ਦੇਸੀ ਗੁੜ, ਦੇਸੀ ਗੁੜ ਨਾਲ, ਚੌਲ ਵੀ ਨਾਲ।
ਤੇ ਜਿਹੜੀ ਰੋਟੀ ਇਸ ਤਰ੍ਹਾਂ ਇਕੱਠਿਆਂ ਬਹਿ ਕੇ ਖਾਣ ਦਾ ਨਜ਼ਾਰਾ ਅੱਗੇ ਵੀ ਤੁਹਾਨੂੰ ਕਿਆ ਬਾਤ ਹੈ।
ਨਹੀਂ, ਚਾਰ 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 ਚਲ ਦਾਲ ਵੀ ਰਹਿ ਲੈ ਥੋੜੀ ਬਾਤ ਦੀ ਸਬਜ਼ੀ ਉਹ ਵੇਖੀ।
ਇਹ ਸਾਰਾ ਕੁਝ ਵਿੱਚੇ ਪਾਈ ਜਾਈਏ, ਕੁਝ ਰਹਿ ਨਾ ਜਾਵੇ।
ਅਚਾਰ
ਹੈਂ।
ਅਚਾਰ ਅਚਾਰ
ਪੂਰਾ ਆ ਗਏ।
ਇਹ ਆ
ਆਹ ਹੁਣ ਸਾਰਾ ਜੋ ਤੁਹਾਡਾ ਸਮਾਨ ਆ ਗਿਆ ਜੀ।
ਸਾਡੇ ਵੀਰ ਇੰਜੀਨੀਅਰ ਸਾਹਿਬ, ਇਹ ਉਹਨਾਂ ਦੀ ਗੱਡੀ ਸਕੋਡਾ। ਇਹ ਗੱਡੀ ਦੇ ਅਸੀਂ ਬਹੁਤ ਝੂਟੇ ਲਏ ਆ। ਹੁਣ ਇਹ ਗੱਡੀ ਆਪਦੀ ਉਮਰ ਹੰਢਾ ਗਈ ਆ, ਫਿਰ ਵੀ ਸ਼ੈੱਡ ਥੱਲੇ ਖਲੋਤੀ।
ਨਹੀਂ, ਪੁਰਾਣੀ ਚਾਲੀ ਸਾਲ।
ਇਹ ਆ ਕਰਮ ਸਿੰਘ ਅੱਗੇ ਇੱਕ ਦਿਨ ਇਹਦੀ ਮੈਂ ਪਾਈ ਸੀ ਸਾਡੇ ਨਾਲ ਵੱਟਾਂ ਵੱਢਦੇ ਦੀ ਸਾਂਝ। ਤੇ ਇਹ ਭਾਈ ਦਾ ਨਾਂ ਕੀ ਵਰਿਆਮ
ਕਾਲਾ ਸਿੰਘ।
ਕਾਲਾ ਰੇਸ਼ਮ ਸਿੰਘ।
ਰੇਸ਼ਮ ਸਿੰਘ।
ਆਈਓ ਇਹਦਾ ਮੂੰਹ ਮੁਲਾਇਮ ਮੁਲਾਇਮ ਜਿਹਾ ਲੱਗਣ ਡਿਆ।
ਕੰਮ ਘੱਟ ਕਰਦਾ, ਬਿਜੀ ਬੜਾ।
ਇਹ ਆ ਸਾਡੇ ਜੱਗੂ ਭਾਜੀ ਫੌਜੀ, ਸਾਡੇ ਇਹ ਵੀ ਛੁੱਟੀ ਆਏ ਆ ਤੇ ਇਹ ਕੰਮ ਕਰਕੇ ਕੰਮ ਤੇ ਲੱਭ ਹੀ ਲੈਂਦੇ ਛੁੱਟੀ ਹੋਣ ਦਾ। ਤੇ ਰੋਟੀ ਖਾ ਲਈਏ, ਫਿਰ ਤੁਹਾਡੇ ਨਾਲ ਪਾਉਂਦੇ ਅਗਲੀ ਸਾਂਝ। ਬੋਰ ਤੋਂ ਬਿਨਾਂ ਤਾਂ ਕੰਮ ਔਖਾ ਹੋ ਜੂ। ਅਸੀਂ ਖਾ ਗਏ ਫੋਰਸ ਰੋਟੀ ਪਾਣੀ, ਫਿਰ ਲੱਗ ਪਈ ਫਿਰ ਕੰਮ ਨੂੰ। ਕਹਿੰਦੇ ਤੁਰੀ ਤੇ ਕੀੜੀ ਮਾਰਨੀ, ਫਿਰ ਬੰਦੇ ਆ। ਮੈਂ ਸ਼ੈੱਡ ਦੀ ਜਗ੍ਹਾ ਸ਼ੈੱਡ ਫਿਰ ਪਾ ਦਈਏ ਨਵਾਂ। ਇਹ ਕਮਰਾ ਭਾਵੇਂ ਲੇਟ ਹੀ ਬਣਾ ਲਿਓ ਕੋਈ।
ਇੱਥੇ ਸੁੱਟ ਦੇ।
ਲਓ ਜੀ, ਮੈਂ ਕਿਹਾ ਸੀ ਸਾਡੇ ਪ੍ਰਧਾਨ ਮੰਤਰੀ
ਇਹ ਵੇਖਿਆ ਖੋਲ ਕੇ ਅੰਦਰੋਂ, ਅੰਦਰ ਵੇਖਿਆ ਖੋਲ ਕੇ ਅੰਦਰੋਂ।
ਹੈਂ, ਅੱਛਾ,
ਖੁੱਲ੍ਹਾ ਹੀ ਆ।
ਲਾਲ ਬਹਾਦਰ ਸ਼ਾਸਤਰੀ ਨਾਲ ਕਿਹਾ ਸੀ ਜੈ ਜਵਾਨ ਤੇ ਜੈ ਕਿਸਾਨ।
ਆ ਜਾਓ, ਤੁਹਾਨੂੰ ਮੰਦਿਰ ਵਿਖਾਉਣੇ, ਭਗਤਾਂ ਦਾ ਮੰਦਿਰ ਵਿਖਾਉਣੇ, ਆ ਜਾਓ।
ਇਹ ਕਿਸਾਨ ਜਿਹੜਾ ਭਗਤਾਂ ਦਾ ਮੰਦਰ ਵਿਖਾਉਣ ਡਿਆ ਤੇ ਮਗਰਲੇ ਬੰਨੇ ਜਵਾਨ ਆਰਮੀ ਦਾ। ਇਹਨਾਂ ਤੇ ਇਹਨੇ ਫਟੀਕ ਫੌਜ ਚ ਨਹੀਂ ਕੀਤੀ ਹੋਣੀ। ਕਿੱਦਾਂ ਮੈਂ ਜਿੰਨਾ ਫੌਜ ਚ ਮਗਰ ਪੁਣਾ ਮਾਰਦੇ ਸੀ ਇੱਥੇ।
ਕਿੱਦਾਂ? ਨਹੀਂ ਨਹੀਂ, ਫੌਜ 'ਚ ਦਿਨ ਰਾਤ ਇੱਕ ਕਰ ਦਈਦੀ ਆ।
ਆਹਾ, ਮੈਨੂੰ ਨੀ ਪਤਾ ਵੀ ਉੱਥੇ ਕੀ ਕਰਦੇ, ਮੈਂ ਵੀ ਫੌਜ ਚ ਰਿਹਾ। ਇਹ ਮੰਦਰ ਹੈ, ਬੜਾ ਪੁਰਾਣਾ ਮੰਦਰ ਹੋਣਾ ਇਹ
ਬੜਾ ਅੰਦਰ ਵੜ ਵੇਖੋ ਜਾ ਕੇ ਕਿੱਡੇ ਵਧੀਆ, ਅੰਦਰ ਵੜ ਖੋਲ ਕੇ ਵੇਖੋ, ਲਾ ਲਓ ਲਾ ਦੇ ਅੰਦਰ ਖੋਲ ਕੇ ਵੇਖ ਲਓ।
ਹੈਂ। ਮੈਂ ਬੱਤੀ ਲਾ ਲਾ ਫਿਰ। ਇਹ ਪੁਰਾਤਨ ਮੰਦਰ ਆ ਕੋਈ ਇੱਥੇ ਹੈਂ।
ਪੁਰਾਣੇ ਜ਼ਮਾਨੇ ਦੀ ਮੀਨਾਗਰੀ ਹੋਈ ਪੂਰੀ।
ਕਿਆ ਬਾਤ ਹੈ। ਫਰਸ਼ ਫੁਰਸ਼ ਇਹਦੇ ਚ ਨਵੀਂ ਪਾਈ ਆ, ਚੀਜ਼ਾਂ ਜਿਹੜੀਆਂ ਸੰਭਾਲੀਆਂ। ਇਹਦਾ ਦੇਖ ਸਕਦੇ ਤੁਸੀਂ ਗੁੰਬਦ ਬੜਾ ਕਲਾਤਮਕ ਤਰੀਕੇ ਨਾਲ ਬਣਾਈ ਚੀਜ਼ ਇਹ। ਤੇ ਅੰਦਰੋਂ ਬਹੁਤ ਸੋਹਣਾ ਬਣਿਆ।
ਇਹ ਮੰਦਰ ਪੁਰਾਤਨ ਕਹਿ ਸਕਦੇ ਹਾਂ ਅਸੀਂ, ਇਹ ਵਿਰਾਸਤੀ ਜਗ੍ਹਾ ਔਰ ਇਹਦੀ ਬੋਹੜ ਦੀ ਛਾਂ ਆਂਦੇ ਜੋ ਛਾਂ ਬੋਹੜ ਨੇ ਦੇਣੀ ਹੈ ਔਰ ਜੋ ਮਾਣ ਸਿਰ ਤੇ ਬਜ਼ੁਰਗਾਂ ਨੇ ਦੇਣਾ ਉਹ ਕੋਈ ਨਹੀਂ ਦੇ ਸਕਦਾ। ਇਹ ਬੋਹੜ ਤੇ ਬਜ਼ੁਰਗ ਤੇ ਧਾਗੇ ਦੀ ਮਾਲਾ, ਬਹੁਤ ਹੀ ਸੋਹਣਾ
ਉਹਦੇ ਵਿੱਚ ਮੈਂ ਉਹ ਮੋਟਰ ਛੱਡ ਗਏ, ਉੱਥੋਂ ਤੱਕ ਗਈਆਂ।
ਨਜ਼ਾਰਾ।
ਇਹ ਬੋਰਡ ਦੀਆਂ
ਹਾਂ, ਨਹੀਂ ਜੀ, ਉਹ ਲੱਗ ਗਈ, ਹੋਰ ਕੋਈ ਹੈ ਨਹੀਂ।
ਤੇ
ਬੋਰਡ ਦੇ ਬੋਰ ਪਲਾਸਟਰ ਦਾ ਪਾੜ ਕੇ ਵਿੱਚ ਲੰਘ
ਚਲੋ ਕੋਈ ਕੰਮ ਨਹੀਂ ਕਰਨਾ, ਗੱਲਾਂ ਮਾਰਦੇ ਜ਼ਿਆਦੀਆਂ।
ਮੋਟਰ ਦੇ ਵਿੱਚ, ਮੋਟਰ ਦੇ ਵਿੱਚ ਫਸੀਆਂ, ਮੱਛੀ ਮੋਟਰ ਦੇ
ਤੇਰੀ ਛੁੱਟੀ ਕੈਂਸਲ ਹੋ ਜਾਣੀ ਆ ਭਾਈ ਫੌਜੀ ਸਾਹਿਬ।
ਨਹੀਂ ਕਿਵੇਂ ਚੱਲ ਗਈਆਂ ਜੜਾਂ ਵਿੱਚ ਬੋਰ ਨਹੀਂ, ਜਿਵੇਂ ਪੈਪ ਆ, ਪੈਪ ਦੇ ਵਿੱਚ ਮੋਟਰ ਪਾਈ ਆਪਾਂ।
ਥੱਲੇ ਦੇ ਥੱਲੇ। ਹਾਂ, ਮੋਟਰ ਨਹੀਂ ਵੱਖਰੀ ਨਹੀਂ ਹੁੰਦੀ
ਭਾਊ ਇਹ ਕੰਮ ਨਹੀਂ ਕਰਦੇ, ਗੱਲਾਂ ਮਾਰੀ ਜਾਂਦੇ ਆ।
ਮੋਟਰ, ਉਹਦੇ ਵਿੱਚ ਵਲੀਆਂ ਹੋਈਆਂ ਸੀ।
ਹਾਂ,
ਜਦੋਂ ਮੋਟਰ ਬਾਹਰ ਕੱਢੀਆਂ ਸੀ, ਉਹਦੇ ਵਿੱਚੋਂ ਕੱਢੀਆਂ ਬਾਹਰ,
ਅੱਛਾ, ਨਹੀਂ ਮੋਟਰ ਦੇ ਨਾਲ ਕਿਸ ਤਰ੍ਹਾਂ ਵਲੀਆਂ ਗਈਆਂ?
ਪਤਾ ਨਹੀਂ ਕਿਹੜੇ ਹਿਸਾਬ ਨਾਲ
ਪੈਪ ਦੇ ਵਿੱਚ ਮੰਨ ਲਾ ਜਾਂ ਪੈਪ ਦੇ ਘੇਰੇ ਘੇਰੇ ਆ ਸਕਦੀਆਂ ਉਹ
ਕੀ
ਜੜਾਂ।
ਬੋਰਡ ਦੀਆਂ ਜੜਾਂ।
ਸਾਡਾ ਬੋਰ ਸੀ ਨਾ ਪੁਰਾਣਾ, ਅਸੀਂ ਇਹਦੀ ਮੋਟਰ ਬਦਲਣ ਲੱਗੇ, ਲਾਗੇ ਪਿੱਪਲ ਸੀ,
ਹਾਂ ਹੂੰ ਹੂੰ
ਇੱਕ ਸੌ ਫੁੱਟ ਦੇ ਨੀਅਰ ਅਬਾਊਟ ਜੜ੍ਹਾਂ ਜਿਹੜੀਆਂ ਸੀ ਬੋਰ ਦੇ ਵਿੱਚ ਗਈਆਂ ਸੀ।
ਹਾਂ ਹਾਂ ਸਾਡੇ ਮੋਟਰ ਦੇ ਵਿੱਚੋਂ ਕੱਢੀਆਂ ਜੜਾਂ।
ਉਹ ਇਸ ਤਰ੍ਹਾਂ ਲੰਮੀਆਂ ਦੀਆਂ ਲੰਮੀਆਂ ਉਹ ਥੱਲੇ ਜਾ ਕੇ ਤੇ ਮੱਛੀ ਮੋਟਰ 'ਚ ਵਲੀਆਂ ਗਈਆਂ ਸੀ।
ਹਾਂ ਹਾਂ,
ਉਹ ਪੈਪ ਦੇ ਵਿੱਚ ਨਹੀਂ ਲੰਘੀਆਂ ਥੱਲੇ, ਇੰਨੀ ਜ਼ੋਰ ਨਾਲ ਜਾਂਦੀਆਂ ਜੜ੍ਹਾਂ ਨੇ।
ਨਹੀਂ ਉਹ ਪੈਪ ਦੇ ਵਿੱਚ ਦੀ ਲੰਘ ਜੇ। ਆਹੋ, ਫਿਰ ਪੈਪ ਦੇ ਵਿੱਚ ਦੀ ਲੰਘੀਆਂ
ਤਾਂ ਹੀ ਕਹਿੰਦੇ ਨਾ ਬੋਹੜਾਂ ਦੀਆਂ ਪਿੱਪਲਾਂ ਦੀਆਂ ਜੜ੍ਹਾਂ ਬੜੀਆਂ ਗਹਿਰੀਆਂ ਹੁੰਦੀਆਂ।
ਗਾੜੀ ਆ।
ਇਹਦੇ 'ਚ ਕੋਈ ਹੈਰਾਨੀ ਨਹੀਂ, ਕੋਈ ਅੱਤਕਤ ਨਹੀਂ, ਮੈਂ ਆਪ ਵੇਖੀ ਚੀਜ਼।
ਬਾਹਰ ਗਾੜੀ ਆ ਮੜਾ ਇੱਥੇ ਗਾਂਹ ਕਰ ਲਾ, ਗਾੜੀਆਂ ਪਾਸੇ ਕਰੋ।
ਆਹ ਲਓ ਜੀ, ਪੂਰਾ ਬ੍ਰਿਗੇਡ ਲੱਗਾ ਕੰਮ ਤੇ। ਅਰੇ ਸਾਡੇ ਭਾਊ ਨੇ ਜਗ੍ਹਾ ਲਈ ਆ, ਭਾਊ ਦਾ ਘਰ ਆ ਸਾਹਮਣੇ ਉਹਦੇ ਗਾੜੀ, ਤੇ ਇਹਨਾਂ ਦਾ ਘਰ ਸੀ ਉਹ ਲੈ ਗਿਆ ਆਪਦਾ ਘਰ ਘੁਰ ਦੇੜ ਕੇ। ਆਹ ਬੰਨੇ ਵੀ ਕੰਧ ਹੋਣੀ ਅਜੇ ਉਧਰੋਂ। ਤੇ ਆਹ ਜਿਹੜੀ ਖਜੂਰ ਆ ਇਹ ਮੈਨੂੰ ਬੜਾ ਟੁੰਬਦੀ ਆ।
ਇਹ ਤਾਂ ਮੇਰੇ ਹਿਸਾਬ ਨਾਲ ਹੋਣੀ ਸੱਤਰ ਅੱਸੀ ਫੁੱਟ ਉੱਚੀ ਤੇ
ਇੱਕ ਵਾਰੀ ਨਾ ਦੀਵਾਲੀ ਵਾਲੇ ਦਿਨ ਇੱਥੇ ਹਵਾਈ ਚਲਾਈ ਕਿਸੇ ਨੇ, ਉਹ ਫਸ ਗਈ ਜਾ ਕੇ ਉੱਤੇ ਅੱਗ ਲੱਗ ਗਈ ਇਹਦੇ।
ਸੱਠ ਸੱਤਰ ਫੁੱਟ ਹੋਣੀ ਉੱਚੀ।
ਨਹੀਂ ਜ਼ਿਆਦਾ ਹੋਣੀ ਆ, ਸੱਠ ਸੱਤਰ ਉਹ ਅੱਸੀ ਹੋਊਗੀ, ਇੱਥੇ ਹੋਊਗੀ।
ਨਹੀਂ ਸੱਠ ਦਿੱਤੀ ਬਾਹਰ ਹੋਈ ਮਿਹਨਤੀ ਮਾਰਨੀ ਆ, ਲਿਆ ਫੀਤਾ ਓਏ।
ਆਹੋ ਇਹੋ ਰਹਿ ਗਿਆ ਕੰਮ, ਕੰਧ ਤੇ ਹੋ ਗਈ।
ਜਿਹਨੂੰ ਕਹਿੰਦੇ ਨਾ ਇੱਥੇ ਸਾਡੇ ਮਾਝੇ ਦੀ ਭਾਸ਼ਾ 'ਚ ਇਹਨੂੰ ਉਮਸ ਕਹਿੰਦੇ ਜਾਂ ਹੁਮਸ ਕਹਿੰਦੇ, ਦਮ ਘੋਟੂ ਜਿਹਾ ਮਾਹੌਲ ਆ। ਤੇ ਇੰਨੀ ਗਰਮੀ ਨਹੀਂ ਹੈਗੀ ਜਿੰਨਾ ਉਮਸ ਜਿਹਾ ਹੋ ਗਿਆ, ਸਾਹ ਘੋਟੂ ਜਿਹਾ। ਤੇ ਪਸ਼ੂ ਪੰਛੀ ਆ ਜਿਹੜੇ, ਰਸਤੇ 'ਚ ਮੈਂ ਆਉਣ ਡਿਆ ਤੇ ਲੈਬਰੇ ਕੁੱਤਾ ਬੈਠਾ ਸੀ ਕਿਸੇ ਦਾ, ਤੇ ਉਹਨੇ ਜ਼ਬਾਨ ਕੱਢੀ ਸੀ ਵਿਚਾਰੇ ਨੇ, ਤੇ ਉਹਦਾ ਬੁਰਾ ਹਾਲ ਸੀ। ਰਾਤ ਮੇਰੇ ਆਪ ਦੇ ਡੌਗੀ ਸੀ, ਉਹਨਾਂ ਦਾ ਵੀ ਬਹੁਤ ਮੰਦੀ ਹਾਲਤ ਸੀ। ਇਹ ਗਰਮੀ ਹੋਰ ਤਰੀਕੇ ਦੀ ਉਮਸ ਪੈਦਾ ਕਰਦੀ। ਇਹਦੋਂ ਪਿੱਛੇ ਜਿਹੜੀ ਗਰਮੀ ਰਹੀ ਆ ਉਹ ਤਿੱਖੀ ਸੀ ਤੇ ਖੁਸ਼ਕ ਸੀ, ਉਹ ਇੰਨਾ ਨੁਕਸਾਨ ਵੀ ਨਹੀਂ ਕਰਦੀ। ਤੇ ਆਹ ਜਿਹੜਾ ਜ਼ਿਆਦਾ ਕੰਮ ਆ, ਬੱਦਲ ਬੱਦਲ ਤੇ ਹੋਏ ਆ, ਸ਼ਾਇਦ ਇੱਕ ਵਾਰੀ ਬਾਰਿਸ਼ ਬੁਰਸ਼ ਹੋ ਜਾਏ, ਪਰ ਹੁਣ ਤਿੰਨ ਚਾਰ ਮਹੀਨੇ ਹਾਲ ਇਹੋ ਹੀ ਰਹਿਣਾ। ਹੂੰ ਤੇ ਉਹ ਭਾਊ ਆਂਦੇ ਊਠ ਨੂੰ ਕਿਸੇ ਨੇ ਪੁੱਛਿਆ ਸੀ ਕਿ ਭਾਰ ਲੱਦ ਕੇ ਚੜ੍ਹਾਈ ਸੌਖੀ ਕਿ ਉਤਰਾਈ ਸੌਖੀ? ਉਹ ਆਂਦਾ ਹੜਦੂ ਲੰਤ। ਇਹ ਮੌਸਮ ਜਿਹੜਾ ਚਾਰ ਪੰਜ ਮਹੀਨੇ ਹੜਦੂ ਲੰਤ ਵਾਲਾ ਹੀ ਆ। ਇਹ ਭਾਵੇਂ ਕੋਈ ਕੰਮ ਤਾਂ ਰੁਕਦੇ ਨਹੀਂ ਕਦੀ ਵੀ, ਪਰ ਹੈ ਤੰਗੀ ਤੁਰਸ਼ੀ ਵਾਲਾ ਹੀ ਹੈ ਕੰਮ ਇਹ। ਚਲੋ ਇਹ ਦੋਸਤੋ ਮੇਰੀ ਅੱਜ ਦੀ ਸਾਂਝ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਪਾਵਾਂ, ਤੁਹਾਡੇ ਨਾਲ ਨਿੱਕੀ ਜੀ। ਇਹ ਆ ਪਿੰਡ ਲੌਕਾ, ਤੇ ਜੇ ਕੋਈ ਮੈਨੂੰ ਵੇਖਦਾ ਹੋਵੇ ਕਿਤੇ ਦੂਰ ਨੇੜੇ, ਤੇ ਤਰਨਤਾਰਨ ਜ਼ਿਲ੍ਹੇ ਦਾ ਬੜਾ ਮਸ਼ਹੂਰ ਪਿੰਡ ਆ ਇਹ, ਪੰਨੂਆਂ ਦਾ ਪਿੰਡ ਆ ਲੌਕਾ। ਤੇ ਅਸੀਂ ਵੀ ਪੰਨੂ ਆ, ਭਾਊ ਵੀ ਪੰਨੂ ਆ। ਤੇ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਪਹਿਲੋਂ ਇਹ ਅੰਮ੍ਰਿਤਸਰ ਸੀ। ਤੇ ਮੇਰੇ ਵੱਲੋਂ ਦੋਸਤੋ ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ 'ਚ ਬੈਠੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।